ਸਭ ਤੋਂ ਪਹਿਲਾਂ ਤਾਂ ਸਭ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਕੇਸਾਂ ਦੇ ਵਿੱਚ ਹਥਿਆਰਾਂ ਦੀ, ਡਰੱਗ ਮਨੀ ਦੀ ਤੇ ਮੋਟਰਸਾਈਕਲ ਤੇ ਐਮੂਨੀਸ਼ਨ ਦੀ ਜਿਹੜੀ ਰਿਕਵਰੀ ਹੋਈ ਆ, ਉਹਦੇ ਰਿਗਾਰਡਿੰਗ ਇਹ ਪ੍ਰੈਸ
punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
desipunjab।
Conference ਕੀਤੀ ਜਾ ਰਹੀ ਹੈ। ਸਭ ਤੋਂ ਪਹਿਲੇ ਕੇਸ ਦੇ ਵਿੱਚ ਜਿਹੜਾ ਹੈ ਇੱਕ FIR ਦਰਜ ਹੋਈ ਸੀ, FIR number 6 29/1/2025 ਦੀ, ਜਿਹਦੇ ਵਿੱਚ ਦੋ ਅਕਿਊਜ਼ ਜਿਹੜੇ ਹੈ ਗ੍ਰਿਫਤਾਰ ਕੀਤੇ ਗਏ ਸਨ। ਰਣਜੀਤ ਸਿੰਘ ਉਰਫ ਗਾਨਾ, ਜਿਹੜਾ ਕਿ ਮੀਰਾਕੋਟ ਦਾ ਰਿਹਾਇਸ਼ੀ ਹੈ, ਇਸ ਦੇ ਨਾਲ ਹੀ ਇਸ ਦਾ ਸਾਥੀ ਜਿਹੜਾ ਅਮਨਦੀਪ ਸਿੰਘ ਉਰਫ ਪ੍ਰਿੰਸ ਪੁੱਤਰ ਸਤਨਾਮ ਸਿੰਘ, ਜੋ ਕਿ ਘੰਨੂਪੁਰ ਕਾਲੇ ਦਾ ਰਿਹਾਇਸ਼ੀ ਹੈ। ਇਹਨਾਂ ਨੂੰ ਜਿਹੜਾ ਹੈ ਇਨਫੋਰਮੇਸ਼ਨ ਬੇਸ ਜਿਹੜਾ ਇੱਕ ਆਪਰੇਸ਼ਨ ਹੈ ਉਹਦੇ 'ਚ ਕਾਬੂ ਕੀਤਾ ਗਿਆ ਸੀ। ਤਲਾਸ਼ੀ ਦੌਰਾਨ ਜਿਹੜਾ ਹੈ ਇਹਨਾਂ ਕੋਲੋਂ ਇੱਕ 30 ਬੋਰ ਦਾ ਪਿਸਟਲ, 10 ਜ਼ਿੰਦਾ ਰੌਂਦ ਤੇ 1.5 ਲੱਖ ਰੁਪਇਆ ਜਿਹੜਾ ਹੈ ਉਹ ਰਿਕਵਰ ਹੋਇਆ ਸੀ। ਥਾਣਾ ਕੰਬੋਹ 'ਚ ਇਹ ਪਰਚਾ ਦਰਜ ਕੀਤਾ ਗਿਆ। ਇਨਵੈਸਟੀਗੇਸ਼ਨ ਜਿਹੜੀ ਹੈ ਫਰਦਰ ਚੱਲ ਰਹੀ ਹੈ। ਬੈਕਵਰਡ ਤੇ ਫਾਰਵਰਡ ਲਿੰਕੇਜਸ ਜਿਹੜੇ ਇਹਨਾਂ ਦੇ ਹੈਗੇ ਆ ਉਹ ਵੀ ਖੰਗਾਲੇ ਜਾ ਰਹੇ ਆ ਕਿ ਕਿੱਥੋਂ ਇਹ ਜਿਹੜਾ ਹੈਗਾ ਜਿਹੜੀ ਪਿਸਟਲ ਹੈ ਇਹ ਲੈ ਕੇ ਆਏ ਤੇ ਇਹਨਾਂ ਦਾ ਪਰਪਸ ਕੀ ਸੀ, ਜਿਹੜਾ 1.5 ਲੱਖ ਰੁਪਇਆ ਇਹਨਾਂ ਕੋਲੋਂ ਰਿਕਵਰ ਹੋਇਆ ਉਸ ਦਾ ਸੋਰਸ ਕੀ ਹੈ ਤੇ ਜਿਹੜਾ ਐਮੂਨੀਸ਼ਨ 10 ਰਾਊਂਡਸ ਇਹਨਾਂ ਕੋਲੋਂ ਮਿਲੇ ਆ ਤੇ ਉਹਦਾ ਪਰਪਸ ਕੀ ਸੀ, ਕਿੱਥੇ ਇਹਨਾਂ ਨੇ ਦੇਣੇ ਸੀ, ਕਿਹੜੀ ਇਹਨਾਂ ਦੀ ਟਾਰਗੇਟ ਇਹਨਾਂ ਨੂੰ ਮਿਲਿਆ ਸੀ ਜਾਂ ਅੱਗੇ ਕਿਤੇ ਇਹ ਕਿਸੇ ਵਾਰਦਾਤ ਦੇ ਵਿੱਚ ਕਿਵੇਂ ਇਹਨਾਂ ਨੇ ਇਨਵੋਲਵ ਹੋਣਾ ਸੀ। ਉਸ ਤੋਂ ਇਲਾਵਾ ਇੱਕ ਦੂਜੇ ਵੱਖਰੇ ਮੁਕੱਦਮੇ ਦੇ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਬਲਬੀਰ ਸਿੰਘ ਪੁੱਤਰ ਗੋਪਾਲ ਸਿੰਘ, ਮੁਹਾਵਾ ਪਿੰਡ ਜਿਹੜਾ ਥਾਣੇ ਘਰਿੰਡੇ 'ਚ ਪੈਂਦਾ ਹੈ, ਉਹਦੀ ਗ੍ਰਿਫਤਾਰੀ ਹੋਈ ਹੈ। ਉਹਦੇ ਕੋਲੋਂ ਦੋ 9 mm ਦੇ ਪਿਸਟਲ, ਇੱਕ 30 ਬੋਰ ਦਾ ਪਿਸਟਲ, ਇੱਕ ਮੋਟਰਸਾਈਕਲ ਹੋ ਗਿਆ, ਦੋ ਮੋਬਾਈਲ ਫੋਨਸ ਹੋ ਗਏ ਤੇ 20 ਦੇ ਕਰੀਬ ਜਿਹੜੇ ਹੈ ਉਹਦੇ ਕੋਲੋਂ ਫਰਦਰ 20,000 ਦੇ ਕਰੀਬਨ ਜਿਹੜਾ ਹੈਗਾ ਪੈਸੇ ਰਿਕਵਰ ਹੋਏ ਨੇ। ਬਲਬੀਰ ਸਿੰਘ ਦੀ ਜਿਹੜੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਆ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਬੇਸਿਕਲੀ ਡਰੋਨ ਰਾਹੀਂ ਜਿਹੜਾ ਹੈ ਹਥਿਆਰ ਆਉਂਦੇ ਸੀ, ਉਹਨਾਂ ਦੀ ਤਸਕਰੀ ਕਰਦਾ ਸੀ, ਅੱਗੇ ਫਰਦਰ ਇਹ ਉਹਨਾਂ ਨੂੰ ਵੇਚਦਾ ਸੀ। ਸੋ ਇਸ ਸੰਬੰਧੀ ਜਿਹੜਾ ਪਰਚਾ ਹੈ FIR number 22 30 ਤਰੀਕ ਨੂੰ ਜਿਹੜਾ ਹੈ ਥਾਣਾ ਘਰਿੰਡਾ 'ਚ ਉਹ ਦਰਜ ਹੋਇਆ। ਇਸ ਤੋਂ ਇਲਾਵਾ ਇੱਕ ਤੀਜੇ ਮੁਕੱਦਮੇ ਦੇ ਵਿੱਚ ਜੋ ਕਿ ਨਵੰਬਰ ਮਹੀਨੇ ਦੇ ਵਿੱਚ 15 ਤਰੀਕ ਨੂੰ ਦਰਜ ਹੋਇਆ ਸੀ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ, 6 ਰੌਂਦ ਉਹਦੇ ਵਿੱਚੋਂ ਬਰਾਮਦ ਹੋਏ ਸਨ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਹਰਵਿੰਦਰ ਸਿੰਘ ਉਰਫ ਚਮਕੌਰ ਸਿੰਘ, ਜਿਸ ਨੂੰ ਇੱਕ 32 ਬੋਰ ਦੀ ਪਿਸਟਲ ਸਣੇ ਜਿਹੜਾ ਹੈ ਖਾਸਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਦੇ ਸੰਬੰਧੀ ਵੀ ਸਾਡਾ ਆਪਰੇਸ਼ਨ ਚੱਲ ਰਿਹਾ ਸੀ, ਕਿਉਂਕਿ ਦੋਸ਼ੀ ਜਿਹੜਾ ਹੈ ਉਦੋਂ ਇਹ ਕਾਬੂ ਨਹੀਂ ਹੋ ਸਕਿਆ ਸੀ। ਸੋ ਇਸ ਸੰਬੰਧੀ ਜਿਹੜਾ ਹੈ FIR ਜਿਹੜੀ ਆ ਉਹ ਦਰਜ ਕੀਤੀ ਗਈ ਸੀ ਨਵੰਬਰ ਮਹੀਨੇ ਦੇ ਵਿੱਚ। ਇਹਨਾਂ ਦੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਹੋਈ ਸੀ। ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਇਹ ਜਿਹੜੀ ਫੋਰਚੂਨਰ ਗੱਡੀ ਹੈ, ਇਹ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਸੀ। ਇਹ ਚੋਰੀ ਕੀਤੀ ਗਈ ਗੱਡੀ ਦੀ ਜਿਹੜੀ ਉੱਥੇ FIR ਹੈ, ਉਹ FIR ਮੁਕੱਦਮਾ ਨੰਬਰ 30085 1/10/2024 ਕਰਕੇ ਥਾਣਾ ਮੌਰਿਆ enclave, North West District Crime ਜਿਹੜਾ ਹੈ ਨਵੀਂ ਦਿੱਲੀ, ਉੱਥੇ ਦਰਜ ਹੋਇਆ ਸੀ। ਸੋ ਇਸ ਤਰੀਕੇ ਦੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਟੋਟਲ ਦੋ 30 ਬੋਰ ਦੇ ਪਿਸਟਲ, 10 ਜ਼ਿੰਦਾ ਰੌਂਦ, ਦੋ 9 mm ਦੇ ਪਿਸਟਲ, ਇੱਕ 32 ਬੋਰ ਦਾ ਪਿਸਟਲ, 1 ਲੱਖ 70 ਹਜ਼ਾਰ ਦੀ ਜਿਹੜੀ ਮਨੀ ਹੈ ਇਨਕਲੂਡਿੰਗ ਡਰੱਗ ਮਨੀ, ਦੋ ਮੋਬਾਈਲ ਸੈੱਟ, ਇੱਕ ਮੋਟਰਸਾਈਕਲ ਤੇ ਇੱਕ ਐਕਟਿਵਾ, ਇਹਨਾਂ ਵਹੀਕਲ ਸਣੇ ਇਹਨਾਂ ਦੀ ਰਿਕਵਰੀ ਹੋਈ ਹੈ। ਤੇ ਇਸ ਤੋਂ ਇਲਾਵਾ ਜਿਹੜਾ ਹਰਵਿੰਦਰ ਸਿੰਘ ਹੈ ਔਰ ਪੁੱਤਰ ਲਖਵਿੰਦਰ ਸਿੰਘ ਵਾਸੀ ਛਿੱਡਣ, ਜਿਹੜਾ ਕਿ ਫੋਰਚੂਨਰ ਵਾਲੇ ਕੇਸ ਦੇ ਵਿੱਚ ਗ੍ਰਿਫਤਾਰ ਹੋਇਆ, ਇਹਦੇ ਸੰਬੰਧੀ ਜਿਹੜਾ ਇਹਦਾ ਕ੍ਰਿਮੀਨਲ ਐਂਟੀਸੀਡੈਂਟਸ ਹੈ ਉਹ ਚੈੱਕ ਕੀਤੇ ਗਏ ਆ। ਇਹਦੇ ਖਿਲਾਫ ਟੋਟਲ ਤਿੰਨ ਮੁਕੱਦਮੇ ਜਿਹੜੇ ਆ ਉਹ ਦਰਜ ਹੈ। ਦੋ ਮੁਕੱਦਮੇ ਜਿਹੜੇ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ, ਇੱਕ ਥਾਣਾ ਲੋਪੋਕੇ ਤੇ ਇੱਕ ਥਾਣਾ ਘਰਿੰਡਾ ਵਿਖੇ ਦਰਜ ਨੇ। ਇਸ ਤੋਂ ਇਲਾਵਾ ਇੱਕ ਜਿਹੜਾ ਪਰਚਾ ਹੈ ਉਹ ਥਾਣਾ ਟਾਂਡਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਦਰਜ ਹੈ। ਸੋ ਇਸ ਤਰੀਕੇ ਨਾਲ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਕੇਸਾਂ ਦੇ ਵਿੱਚ ਆਰਮਸ, ਐਮੂਨੀਸ਼ਨ, ਮਨੀ ਤੇ ਦੋਸ਼ੀਆਂ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ।
ਸਰ, ਜਿਹੜਾ ਰਣਜੀਤ ਸਿੰਘ ਤੇ ਅਮਨਦੀਪ ਸਿੰਘ ਆਲਰੇਡੀ ਇਹਨਾਂ ਦੇ ਪਹਿਲੇ ਪਰਚੇ ਦਰਜ ਹੈ ਜਾਂ ਇਹ ਇਹਨਾਂ ਦਾ ਪਹਿਲਾਂ ਹੀ?
ਇਹ ਜਿਹੜੀ ਹੈ ਇਹ ਇਹਨਾਂ ਦੀ ਜਿਹੜੇ ਪਿਛੋਕੜ, ਕ੍ਰਿਮੀਨਲ ਪਿਛੋਕੜ ਹੈ, ਉਹਦੀ ਚੈਕਿੰਗ ਅਜੇ ਚੱਲ ਰਹੀ ਹੈ, ਕਿਉਂਕਿ ਕਈ ਵਾਰ ਜਿਹੜਾ ਹੈ ਪਾਇਸ ਜਾਂ ਸਾਡੇ ਸੋਫਟਵੇਅਰ ਤੇ ਨਹੀਂ ਚੜ੍ਹਿਆ ਹੁੰਦਾ, ਉਹ ਮੈਨੂਅਲੀ ਜਿਹੜਾ ਹੈ ਮੰਗਾਉਣਾ ਪੈਂਦਾ ਹੈ।
ਸਰ, ਕੰਮ ਕੀ ਕਰਦੇ ਸੀਗੇ?
ਬੇਸਿਕਲੀ ਕੰਮ ਇਹ ਤਸਕਰੀ ਦਾ ਕਰਦੇ ਨੇ ਜੀ, ਤੇ ਜਿੰਨੇ ਵੀ ਡਰੋਨ ਦੇ ਰਾਹੀਂ ਕੋਈ ਅਸਲਾ ਐਮੂਨੀਸ਼ਨ ਜਿਹੜਾ ਹੈ ਉੱਧਰੋਂ ਸਮਗਲ ਹੁੰਦਾ ਹੈ ਅਕ੍ਰੋਸ ਦਾ ਬਾਰਡਰ ਤੋਂ, ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਅੱਗੇ ਵੇਚਣ ਦਾ ਕੰਮ ਕਰਦੇ ਸੀ।
ਸਰ, ਕਿੰਨੀ ਦੇਰ ਤੋਂ ਕਿੰਨੀ ਦੇਰ ਤੋਂ ਐਕਟਿਵ ਹੈ?
ਡਰੱਗ ਦਾ ਵੀ ਮਾਮਲਾ ਸਾਹਮਣੇ ਆਇਆ ਇਹਨਾਂ ਦੇ?
ਇਹ ਇਹਨਾਂ ਦੇ ਕਹਿਣ ਮੁਤਾਬਕ ਜਿਹੜਾ ਹੈ ਇਹ ਕਾਫੀ ਸਮੇਂ ਤੋਂ, ਨਾਟ ਕੋਈ ਇਹਨਾਂ ਨੇ ਸਪੈਸੀਫਿਕ ਟਾਈਮ ਨਹੀਂ ਦੱਸਿਆ, ਕਾਫੀ ਸਮੇਂ ਤੋਂ, ਪਿਛਲੇ 6-7 ਮਹੀਨੇ ਤੋਂ ਅਮੂਮਨ ਇਹਨਾਂ ਦੀ ਜਿਹੜੀ ਐਕਟੀਵਿਟੀ ਉਹ ਚੱਲ ਰਹੀ ਸੀ।
ਸਰ, ਇਹ ਜੀਵਨ ਫੌਜੀ ਗੈਂਗ ਦੇ ਕਦੋਂ ਤੋਂ ਸੰਪਰਕ 'ਚ ਸੀ? ਇਹ ਚਾਰੇ ਨਾਲ ਸੀ ਜਾਂ ਕੌਣ ਕੌਣ ਸੀ?
ਦੇਖੋ ਜੀ, ਇਹ ਜੀਵਨ ਫੌਜੀ ਦੇ ਨਾਲ ਜਿਹੜਾ ਤੁਸੀਂ ਲਿੰਕੇਜ ਦੀ ਗੱਲ ਕਰ ਰਹੇ ਹੋ, ਅਸੀਂ ਬੜਾ ਬਰੀਕੀ ਦੇ ਨਾਲ ਇਹਨੂੰ ਜਿਹੜਾ ਚੈੱਕ ਕਰ ਰਹੇ ਹਾਂ, ਕਿਉਂਕਿ ਬਾਰਡਰ ਬੈਲਟ ਦੇ ਵਿੱਚ ਯੂਥ ਨੂੰ ਬੜੇ ਥੋੜ੍ਹਾ ਅਮਾਊਂਟ ਦੇ ਕੇ ਅਲਿਓਰ ਕਰਕੇ ਉਹਨਾਂ ਨੂੰ ਜਿਹੜਾ ਕ੍ਰਿਮੀਨਲ ਐਕਟੀਵਿਟੀਜ਼ ਵੱਲ ਧੱਕਿਆ ਜਾ ਰਿਹਾ ਹੈ, ਇਹ ਗੱਲ ਬੜੀ ਜਿਹੜਾ ਹਰੇਕ ਕੇਸ ਦੇ ਵਿੱਚ ਉੱਭਰ ਕੇ ਸਾਹਮਣੇ ਆਈ ਹੈ। ਜਿੱਥੋਂ ਤੱਕ ਜੀਵਨ ਫੌਜੀ ਦੀ ਤੁਸੀਂ ਗੱਲ ਕੀਤੀ ਹੈ ਤੇ ਇਹਨਾਂ ਰਣਜੀਤ ਸਿੰਘ ਉਰਫ ਗਾਨਾ ਤੇ ਜਿਹੜਾ ਅਮਨਦੀਪ ਸਿੰਘ ਹੈ, ਇਹਦੀ ਗੱਲ ਕਰਦੇ ਹਾਂ। ਇਹਨਾਂ ਦਾ ਜਿਹੜੇ ਲਿੰਕੇਜਸ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ। ਫਰਦਰ ਕਿੰਨੀ ਦੇਰ ਤੋਂ ਉਹਦੇ ਟੱਚ ਵਿੱਚ ਸੀਗੇ, ਕੋਈ ਕੰਸਾਈਨਮੈਂਟ ਉਹਦੇ ਕਹਿਣ ਤੇ ਇਹਨਾਂ ਨੇ ਚੁੱਕੀ ਹੈ, ਕਿੱਥੋਂ ਚੁੱਕੀ ਹੈ, ਕਿੱਥੇ ਅੱਗੇ ਇਹਨਾਂ ਨੇ ਡਿਲੀਵਰ ਕੀਤੀ ਹੈ, ਜਾਂ ਹੋਰ ਕੋਈ ਐਸੋਸੀਏਟ ਜਿਹੜੇ ਨੈਟਵਰਕ ਨੇ, ਬੰਦੇ ਨੇ, ਉਹ ਸਾਰੇ ਨੈਟਵਰਕ ਨੂੰ ਅਸੀਂ ਖੰਗਾਲ ਰਹੇ ਹਾਂ ਤੇ ਜਿਹੜੇ ਬੰਦੇ ਇਹਨਾਂ ਦੇ ਨਾਲ ਐਸੋਸੀਏਟਡ ਨੇ, ਉਹਨਾਂ ਦੀ ਜਿਹੜੀ ਹੈ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ।
ਸਰ, ਜੀਵਨ ਫੌਜੀ ਨੇ ਜ਼ਿੰਮੇਵਾਰੀ ਵੀ ਲਈ ਸੀ ਇਸਲਾਮਾਬਾਦ ਥਾਣੇ 'ਚ ਧਮਾਕੇ ਦੀ। ਕੀ ਇਹਨਾਂ ਤੋਂ ਦੁਬਾਰਾ ਇਹਦੇ ਗੁਰਗਿਆਂ ਤੋਂ ਜਿਹੜੇ ਹਥਿਆਰ ਫੜੇ, ਕੀ ਇਹ ਦੁਬਾਰਾ ਕਿਸੇ ਐਸੇ ਦੀ ਵਾਰਦਾਤ ਦੀ?
ਦੇਖੋ ਜੀ, ਇਹ ਚੀਜ਼ ਜਿਹੜੀ ਹੈਗੀ ਹੈ, ਇਹ ਕਿਉਂਕਿ ਇਹ ਜਿਹੜੇ ਹਥਿਆਰ ਸੀਗੇ, ਫਰਦਰ ਜੋ ਇੰਟਰੋਗੇਸ਼ਨ ਹੋਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਹਥਿਆਰ ਨੇ, ਫਰਦਰ ਇਹ ਟਾਰਗੇਟ ਕਿਲਿੰਗ ਵਾਸਤੇ ਯੂਜ਼ ਹੋਣੇ ਸੀ। ਟਾਰਗੇਟ ਕਿਲਿੰਗ ਵਾਸਤੇ ਇਹਨਾਂ ਕਿਉਂਕਿ ਇੰਟਰ ਗੈਂਗ ਰਾਈਵਲਰੀ ਇਹਨਾਂ ਦੀ ਚੱਲ ਰਹੀ ਹੈ, ਇਸ ਤੋਂ ਇਲਾਵਾ ਪੁਲਿਸ ਆਫੀਸ਼ੀਅਲਸ ਇਹਨਾਂ ਦੇ ਟਾਰਗੇਟ 'ਤੇ ਨੇ ਤੇ ਉਸ ਤੋਂ ਇਲਾਵਾ ਜਿਹੜਾ ਹੈ ਜਿਹੜਾ ਸਪੈਸੀਫਿਕ ਪਰਸਨ ਜਿਹੜੇ ਇਹਨਾਂ ਨੇ ਕੁਝ ਟਾਰਗੇਟ ਆਪਣੇ ਰੱਖੇ ਹੋਏ ਨੇ, ਉਹਨਾਂ 'ਤੇ ਇਹ ਜਿਹੜੀ ਫਾਇਰਿੰਗ ਕਰਵਾਉਣ ਵਾਸਤੇ ਜਾਂ ਐਕਸਟੋਰਸ਼ਨ ਵਾਸਤੇ ਵੀ, ਕਿਉਂਕਿ ਇਹਨਾਂ ਦੇ ਜਿਹੜੇ ਉਹ ਬੰਦੇ ਪ੍ਰਾਈਵੇਟ ਬੰਦੇ ਜਿਹੜੇ ਐਕਸਟੋਰਸ਼ਨ ਜਿਹਨਾਂ ਤੋਂ ਇਹ ਡਿਮਾਂਡ ਕਰਦੇ ਨੇ, ਪੈਸੇ ਡਿਮਾਂਡ ਕਰਦੇ ਨੇ ਥਰੂ ਐਕਸਟੋਰਸ਼ਨ, ਉਹਨਾਂ ਦੇ ਵੀ ਇਹ ਕਿਲਿੰਗ ਵਾਸਤੇ ਜਾਂ ਡਰਾਉਣ ਵਾਸਤੇ ਜਿਹੜਾ ਹੈ ਇਹ ਫਾਇਰ ਕਰਵਾਉਣ ਵਾਸਤੇ ਇਹ ਹਥਿਆਰ ਯੂਜ਼ ਹੁੰਦੇ ਨੇ।
ਸਰ, ਜਿਹੜਾ ਹਰਵਿੰਦਰ ਸਿੰਘ ਫੜਿਆ ਫੋਰਚੂਨਰ ਵਾਲੇ ਮਾਮਲੇ 'ਚ, ਇਹ ਵੀ ਇਹਨਾਂ ਦਾ ਹਿੱਸਾ ਸੀ ਜਾਂ ਉਹ ਵੱਖਰਾ ਹੈ?
ਦੇਖੋ ਜੀ, ਉਹ ਵੱਖਰਾ ਹੈ, ਉਹ ਵੱਖਰਾ ਇੱਕ ਸਾਡਾ ਇਨਫੋਰਮੇਸ਼ਨ ਬੇਸ 'ਤੇ ਸਾਡੇ ਕੋਲ ਇੱਕ ਪਰਚਾ ਦਰਜ ਹੋਇਆ ਸੀ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ। ਉਹਦੇ ਵਿੱਚ ਫੋਰਚੂਨਰ ਗੱਡੀ ਤੇ ਨਾਲ ਹੀ ਜਿਹੜਾ ਹੈ ਗੱਡੀ ਦੇ ਵਿੱਚ ਰੌਂਦ ਬਰਾਮਦ ਹੋਏ ਸਨ। ਫਰਦਰ ਜਿਹੜੀ ਇੰਟੈਰੋਗੇਸ਼ਨ ਹੈ, ਉਹਦੇ ਵਿੱਚ ਕਿਉਂਕਿ ਇਨਵੈਸਟੀਗੇਸ਼ਨ ਚੱਲੀ ਤੇ ਇਹ ਬੰਦਾ ਜਿਹੜਾ ਹੈ ਫਿਗਰ ਹੋਇਆ, ਕਿਉਂਕਿ ਮੌਕੇ 'ਤੇ ਕੋਈ ਮਿਲਿਆ ਨਹੀਂ ਸੀ ਤੇ ਇਹ ਬੰਦਾ ਜਿਹੜਾ ਮੇਨ ਜਿਹੜਾ ਹੈ ਇਹਨੂੰ ਫੜਿਆ ਗਿਆ ਹੈ। ਹੁਣ ਫਰਦਰ ਜਿਹੜੀ ਇਹਦੀ ਇੰਟੈਰੋਗੇਸ਼ਨ ਚੱਲ ਰਹੀ ਹੈ, ਇੰਟੈਰੋਗੇਸ਼ਨ 'ਚ ਕੀ ਆਉਂਦਾ ਹੈ, ਉਹ ਅੱਗੇ ਜਲਦੀ ਖੁਲਾਸਾ ਹੋਏਗਾ।
ਸਰ, ਇਹ ਦਿੱਲੀ ਕੀ ਕਰਨ ਗਏ ਸੀ ਸਰ?
ਬੇਸਿਕਲੀ ਜੀ, he is into criminal activities. Delhi ਤੋਂ ਇਹਨਾਂ ਨੇ ਇੱਕ ਫੋਰਚੂਨਰ ਗੱਡੀ ਜਿਹੜੀ ਹੈ ਉਹ ਚੋਰੀ ਕੀਤੀ ਹੈ, ਜਿਸ ਸੰਬੰਧੀ ਦੱਸਿਆ ਗਿਆ ਹੈ ਕਿ ਇਹ ਪਰਚਾ ਜਿਹੜਾ ਹੈ PS ਮੌਰੇਸ਼ ਜਿਹੜਾ ਹੈਗਾ ਉੱਥੇ ਇਹ ਦਰਜ ਵੀ ਹੋਇਆ ਹੈ। ਸੋ ਬੇਸਿਕਲੀ ਗੱਡੀ ਦੀ ਚੋਰੀ ਕਰਕੇ ਉਸ ਗੱਡੀ ਨੂੰ ਜਿਹੜਾ ਹੈ ਕ੍ਰਿਮੀਨਲ ਐਕਟੀਵਿਟੀਜ਼ ਵਾਸਤੇ ਇਹ ਯੂਜ਼ ਕਰਦੇ ਸੀ।
ਸਰ, ਉਹਨਾਂ ਦਾ ਕੰਮ ਸੀ ਗੱਡੀਆਂ ਚੋਰੀ ਕਰਨਾ ਸੀ ਉੱਥੇ ਦਿੱਲੀ?
ਹਰਿੰਦਰ ਆਲਰੇਡੀ ਜਰਾਇਮ ਪੇਸ਼ਾ ਵਿਅਕਤੀ
ਨਹੀਂ, ਜੋ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ, ਗੱਡੀਆਂ ਹੋਰ ਵੀ ਇਹਨਾਂ ਨੇ ਚੋਰੀ ਕੀਤੀਆਂ ਨੇ। ਅਸੀਂ ਉਹ ਸਾਰੀ ਜਿਹੜੀ ਸਟੋਰੀ ਹੈ ਉਹਨੂੰ ਵੈਰੀਫਾਈ ਕਰ ਰਹੇ ਹਾਂ।
ਡਿਊਰਿੰਗ ਇਨਵੈਸਟੀਗੇਸ਼ਨ ਔਰ
ਇਹ ਵੇਚੀਆਂ ਕਿੱਥੇ ਕਿੱਥੇ ਸਰ ਉਹਨਾਂ ਨੇ ਗੱਡੀਆਂ ਚੋਰੀ ਕਰਕੇ ਵੇਚੀਆਂ?
ਅਜੇ ਸਾਡਾ ਜਿਹੜਾ ਫੋਕਸ ਹੈ ਆਪਣੇ ਕੇਸ 'ਤੇ ਹੈ, ਜਿਹਦੇ ਵਿੱਚ ਇੱਕ ਫੋਰਚੂਨਰ ਗੱਡੀ ਜਿਹੜੀ ਕਿ ਦਿੱਲੀ ਤੋਂ ਚੋਰੀ ਕਰਕੇ ਇਹਨਾਂ ਨੇ ਫਰਦਰ ਜਿਹੜਾ ਹੈ ਇਹ ਰੌਂਸ ਤੇ ਅੱਗੇ ਐਮੂਨੀਸ਼ਨ ਜਿਹੜਾ ਹੈ ਉਹ ਅੱਗੇ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ। ਉਸ ਗੱਡੀ ਦੀ ਨਿਸ਼ਾਨਦੇਹੀ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹੜੀ ਦਿੱਲੀ 'ਚ ਇੱਕ ਪਰਚਾ ਹੋਇਆ ਉਹਦੇ ਵਿੱਚ ਇਹ ਫਿਗਰ ਹੋ ਰਹੀ ਹੈ। ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ, ਜਿਸ ਸੰਬੰਧੀ ਇਹ ਸਾਰੇ ਫੈਕਟਸ ਕਿ ਹਾਂ ਇਹ ਕਿੱਥੇ ਕਿੱਥੇ ਇਹਨਾਂ ਨੇ ਗੱਡੀ ਚੋਰੀ ਕੀਤੀ, ਅੱਗੇ ਫਰਦਰ ਕਿੱਥੇ ਯੂਜ਼ ਕੀਤੀ ਤੇ ਉਹਦੇ ਥਰੂ ਕੀ ਟਰਾਂਸਪੋਰਟੇਸ਼ਨ ਇਹਨਾਂ ਨੇ ਯੂਜ਼ ਕੀਤਾ ਹੈਗਾ, ਕੀ ਕੀ ਟਰਾਂਸਪੋਰਟ ਕੀਤਾ, ਉਹ ਸਾਰੀ ਜਿਹੜੀ ਕੁਐਸਚਨਸ ਹੈ ਉਹ ਅਸੀਂ ਇਹਨਾਂ ਦੇ ਇੰਟਰੋਗੇਸ਼ਨ ਚੱਲ ਰਹੀ
Sir, during investigation
ਕਿੰਨੀ ਦੇਰ ਦਾ ਰਿਮਾਂਡ ਮਿਲਿਆ? ਰਿਮਾਂਡ ਕਿੰਨੀ ਦੇਰ ਦਾ ਦੀ ਗੱਲ ਕੀਤੀ, ਡਰੋਨ ਰਾਹੀਂ ਜਿਹੜੀ ਤਸਕਰੀ ਹੋਈ ਹੈ, ਉਹ ਕਿਹਦੇ ਮਾਧਿਅਮ ਦੇ ਨਾਲ ਹੋਈ ਹੈ, ਕਿਹਦੇ ਨਾਲ ਕੰਟੈਕਟ ਸੀ ਇਹਨਾਂ ਦਾ ਪਾਕਿਸਤਾਨ?
ਹੈ। ਬੇਸਿਕਲੀ ਇਹਨਾਂ ਦੇ ਜਿਹੜੇ ਫੋਨਸ ਹੈਗੇ ਆ, ਉਹ ਅਸੀਂ ਫੋਰੈਂਸਿਕਸ ਵਾਸਤੇ ਭੇਜੇ। ਕੁਝ ਨੰਬਰ ਜਿਹੜੇ ਹੈ ਉਹ ਸਾਨੂੰ ਜਿਹੜੇ ਹੈ ਅਕ੍ਰੋਸ ਦਾ ਬਾਰਡਰ ਜਿਹੜੇ ਸਮਗਲਰਸ ਹੈਗੇ ਆ, ਸਾਡੇ ਲਿਸਟਾਂ ਦੇ ਵਿੱਚ ਵੀ ਹੈ, ਫਿਗਰ ਵੀ ਹੁੰਦੇ ਆ, ਉਹਨਾਂ ਦੇ ਕੰਟੈਕਟ ਵਿੱਚ ਇਹ ਸੀਗੇ ਪਰਸਨਸ। ਉਹ ਤੋਂ ਬਾਅਦ ਹੀ ਉਹਨਾਂ ਦੇ ਲਿੰਕ ਵਿੱਚ ਆ ਕੇ, ਉਹਨਾਂ ਦੇ ਨਾਲ ਕਮਿਊਨੀਕੇਟ ਕਰਕੇ ਜਿਹੜਾ ਹੈ ਇਹ ਜਿਹੜੇ ਕੰਸਾਈਨਮੈਂਟਸ ਹੈ ਇਹ ਮੰਗਵਾਈਆਂ ਗਈਆਂ ਸਨ।
ਸਰ, ਹਰਵਿੰਦਰ ਦੇ ਖਿਲਾਫ ਤਿੰਨ
ਸਰ, ਕੋਈ ਪੁਰਾਣੇ ਤਸਕਰ ਹੈਗੇ ਪਾਕਿਸਤਾਨ ਦੇ ਜਿਹੜੇ ਹੁਣ ਤੱਕ ਮੈਚ ਹੋ ਰਹੇ ਆ ਕਿ ਲਗਾਤਾਰ ਹਿੰਦੁਸਤਾਨ ਦੇ ਜਿਹੜੇ ਤਸਕਰ ਨੇ ਉਹਨਾਂ ਨਾਲ ਕੰਟੈਕਟ ਚੱਲ ਰਿਹਾ ਨਾ?
ਬਿਲਕੁਲ ਜੀ, ਸਾਡੇ ਵੱਖ-ਵੱਖ ਕੇਸਾਂ ਦੇ ਵਿੱਚ ਕਈ ਜਿਹੜੇ ਇੱਦਾਂ ਦੇ ਸਮਗਲਰਸ ਜਿਹੜੇ ਅਕ੍ਰੋਸ ਦਾ ਬਾਰਡਰ ਹੈ ਉਹ ਫਿਗਰ ਹੋਏ ਨੇ। ਉਹਨਾਂ ਦੇ ਨਾਲ ਇਹਨਾਂ ਦੇ ਸੰਬੰਧ ਜਿਹੜੇ ਹੈ ਕਈ ਕੇਸਸ ਦੇ ਵਿੱਚ ਕਲੀਅਰ ਕੱਟ ਐਸਟੈਬਲਿਸ਼ ਹੋਏ ਨੇ ਤੇ ਅਸੀਂ ਅਕੋਰਡਿੰਗਲੀ ਜਿਹੜਾ ਹੈ ਕਾਨੂੰਨ ਮੁਤਾਬਕ ਬਣਦੀ ਜਿਹੜੀ ਕਾਰਵਾਈ ਹੈ ਉਹਨਾਂ 'ਤੇ ਕਰ ਰਹੇ
ਸਰ, ਕੋਈ ਡਰੋਨ ਵੀ ਬਰਾਮਦ ਹੋਇਆ ਜਿਹਦੇ ਵਿੱਚ?
ਹਾਂ। ਫਿਲਹਾਲ ਇਹਦੇ ਵਿੱਚ ਅਜੇ ਕੋਈ ਨਹੀਂ ਹੋਇਆ ਤੇ ਜਿਵੇਂ ਵੀ ਸਾਡੀ, ਜਿਵੇਂ ਅਸੀਂ BSF ਦੇ ਨਾਲ ਸੈਕਿੰਡ ਲਾਈਨ ਆਫ ਡਿਫੈਂਸ 'ਚ ਖੜ੍ਹੇ ਹਾਂ ਤੇ ਸਾਡੀ ਜਿਹੜੀ ਪੈਟਰੋਲਿੰਗਸ ਆ ਉਹ ਲਗਾਤਾਰ ਜਾਰੀ ਹੈਗੀਆਂ ਤੇ ਆਉਂਦੇ ਦਿਨਾਂ ਵਿੱਚ ਸਾਨੂੰ ਉਮੀਦ ਹੈ ਕਿ ਹੋਰ ਜਿਹੜਾ ਹੈ ਡਰੋਨਸ ਦੀ ਰਿਕਵਰੀ ਤੇ ਇਹ ਜਿਹੜੇ ਡਰੱਗਸ ਦੇ ਜਿਹੜੀ ਮੰਗਵਾਈਆਂ ਜਾਂਦੀਆਂ ਥਰੂ ਡਰੋਨਸ, ਇਹਨਾਂ ਰਿਕਵਰੀ ਹੋਰ ਹੋਏਗੀ।
sir, during
sir, ਕੱਲਾ sir ਇਹ ਤਸਕਰੀ ਦਾ, ਐਮੂਨੀਸ਼ਨ ਦਾ ਕੰਮ ਕਰਦੇ ਸੀ ਜਾਂ ਫਿਰ ਡਰੱਗਸ ਦਾ ਵੀ ਕਰਦੇ ਸੀ?
ਦੇਖੋ ਜੀ, ਡਰੱਗਸ ਤੇ ਜਿਹੜਾ ਹੈ ਐਮੂਨੀਸ਼ਨ ਦਾ ਜਿਹੜਾ ਸਾਈਡ ਬਾਈ ਸਾਈਡ ਇਹ ਕਰ ਰਹੇ ਸੀ।
ਸਰ, ਜਿਹੜੇ ਜੀਵਨ ਗੈਂਗ ਦੇ ਤੁਸੀਂ ਗੁਰਗੇ ਫੜੇ ਨੇ, ਤੁਸੀਂ ਕਹਿੰਦੇ ਪੁਲਿਸ ਆਫੀਸ਼ੀਅਲ ਵੀ ਨਿਸ਼ਾਨੇ ਤੇ ਨੇ, ਪਤਾ ਨਾਮ ਕਿਹੜੇ ਕਿਹੜੇ ਕੋਈ?
ਦੇਖੋ ਜੀ, ਉਹ ਹਜੇ ਅਸੀਂ ਉਹ ਡਿਊ ਟੂ ਕਿਉਂਕਿ ਇਹ ਆਪਰੇਸ਼ਨਲੀ ਇਹ ਵਾਜਬ ਨਹੀਂ ਹੈ ਦੱਸਣਾ, ਕਿਉਂਕਿ ਇੰਟਰੋਗੇਸ਼ਨ 'ਚ ਆਇਆ ਹੈ, ਕਈ ਥ੍ਰੈਟਸ ਵੀ ਹੈ, because ਜਿਹੜਾ ਇਹਨਾਂ ਦੇ ਖਿਲਾਫ ਕੰਮ ਕਰਦਾ ਉਹਨੂੰ ਟਾਰਗੇਟ ਵੀ ਕਰਦੇ ਆ। ਇਸ ਤੋਂ ਇਲਾਵਾ ਐਕਸਟੋਰਸ਼ਨ ਦੀ ਜਿਹੜੀ ਹੈ ਇਹਨਾਂ ਦੀ ਜਿਹੜਾ ਇਹਨਾਂ ਦਾ ਗਤੀਵਿਧੀਆਂ ਨੇ, ਉਹਦੇ ਵਿੱਚ ਵੀ ਜਿਹੜੇ ਇਹ ਹਥਿਆਰ ਨੇ ਉਹ ਵਰਤੇ ਜਾਂਦੇ ਆ। ਇਸ ਤੋਂ ਇਲਾਵਾ ਪਿੱਛੇ ਜੇ ਤੁਸੀਂ ਦੇਖਿਆ ਹੋਵੇਗਾ, ਪੁਲਿਸ ਸਟੇਸ਼ਨਸ 'ਤੇ ਅਟੈਕਸ ਜਿਹੜੇ ਹੈਗੇ ਆ ਉਹ ਵੀ ਹੋਏ ਨੇ। ਸੋ ਉਹ ਸਾਰਾ ਜਿਹੜਾ ਅਸਲਾ, ਐਮੂਨੀਸ਼ਨ ਜਿਹੜਾ ਆ ਰਿਹਾ ਥਰੂ ਡਰੋਨਸ ਆ ਰਿਹਾ ਹੈ, ਸਾਡੀ ਕੋਸ਼ਿਸ਼ ਹੈ ਕਿ ਉਸ ਜਿਹੜਾ ਨੈਟਵਰਕ ਹੈ ਉਹਨੂੰ ਡਿਸਰਪਟ ਕੀਤਾ ਜਾਵੇ ਤੇ ਵੱਧ ਤੋਂ ਵੱਧ ਜੇ ਕੁਝ ਇਸ ਤਰੀਕੇ ਦਾ ਹੈ ਉਹਨੂੰ ਰਿਕਵਰ ਕੀਤਾ ਜਾਵੇ।
ਸਰ, ਕਾਰਨ ਕੀ ਹੈ? ਸਰ, ਕਾਰਨ ਕੀ ਹੈ ਕਿ ਇਹ ਲਗਾਤਾਰ ਹੁਣ ਪੁਲਿਸ ਦੇ ਪਿੱਛੇ ਪੈ ਗਏ ਹੈ, ਪੁਲਿਸ ਨੂੰ ਟਾਰਗੇਟ ਕੀਤਾ ਜਾ ਰਿਹਾ?
ਨਹੀਂ, ਬੇਸਿਕਲੀ ਪੁਲਿਸ ਇਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ ਤਾਂ ਓਬਵੀਅਸ ਜਿਹੀ ਗੱਲ ਹੈ ਪੁਲਿਸ ਆਫੀਸ਼ੀਅਲਸ ਇਹਨਾਂ ਦਾ ਟਾਰਗੇਟ ਹੋ ਜਾਂਦੇ।
ਪਰ ਇਹਨਾਂ ਨੇ ਕਿਹਾ ਸੀ ਵੀ ਜੀਵਨ ਫੌਜੀ ਨੇ ਧੱਕੇ ਕੀਤੇ ਸਾਡੇ ਨਾਲ ਤੇ ਅਸੀਂ ਧੱਕੇ ਦਾ ਜਵਾਬ, ਗੋਲੀ ਦਾ ਜਵਾਬ ਬੰਬ ਨਾਲ ਦੇਵਾਂਗੇ।
ਸਰ, ਉਹ
ਇਹੋ ਜਿਹੀਆਂ ਇਹਨਾਂ ਦੀ ਪੋਸਟਾਂ viral ਹੋਈਆਂ ਨੇ ਪਿੱਛੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹਨਾਂ ਦੀ ਪੋਸਟਾਂ ਜਿਹੜੀਆਂ viral ਹੋਈਆਂ ਨੇ ਉਹਨਾਂ ਦੀ ਕੋਈ ਅਥੈਂਟਿਸਿਟੀ ਨਹੀਂ ਹੈ। ਸੈਕੰਡਲੀ ਗੱਲ ਇਹ ਹੈ ਕਿ ਕੋਈ ਪੁਲਿਸ ਵੱਲੋਂ ਇਸ ਤਰੀਕੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ, ਜੋ ਵੀ ਕਾਰਵਾਈ ਹੋਈ ਹੈ ਕਾਨੂੰਨ ਅਨੁਸਾਰ ਹੋਈ ਹੈ।
ਉਹਨਾਂ ਦੀ ਇੱਕ ਆਡੀਓ viral ਹੋਈ ਸੀ ਜਿਹਦੇ ਵਿੱਚ ਉਹ ਕਿਹਾ ਗਿਆ ਸੀ ਉਹਦੀ ਭੈਣ ਨੂੰ ਤੇ ਉਹਦੀ ਮਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਕਾਫੀ ਇੰਟਰੋਗੇਸ਼ਨ ਕੀਤਾ ਗਿਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਜੋ ਕਾਮਨਲੀ ਪੁੱਛਗਿੱਛ ਹੁੰਦੀ ਹੈ ਉਸ ਤਰੀਕੇ ਨਾਲ।
ਪਰ ਅੱਜ ਵੀ ਉਹ ਜੇਲ੍ਹ 'ਚ ਨੇ, ਮਾਂ ਵੀ ਤੇ ਭੈਣ ਵੀ।
ਨਹੀਂ, ਜੇਲ੍ਹ 'ਚ ਹੈ, ਉਹਨਾਂ ਦਾ ਕੋਈ ਨਾ ਕੋਈ ਕਸੂਰ ਹੋਏਗਾ।
ਪਰ ਉਹ ਜਦੋਂ ਅਟੈਕ ਹੋਇਆ ਸੀ ਉਸ ਤੋਂ ਬਾਅਦ ਚੁੱਕਿਆ ਉਹਨਾਂ ਨੂੰ।
ਸਰ, ਹਰਵਿੰਦਰ ਦੇ
ਨਹੀਂ, ਪੁੱਛਗਿੱਛ ਦੇਖੋ ਜੀ, ਕਈ
ਜਦੋਂ ਅਜਨਾਲੇ ਦੇ ਵਿੱਚ ਜਿਹੜਾ
ਜਦੋਂ ਅਜਨਾਲੇ ਆਰਡੀਐਕਸ ਲੱਗਾ ਜੀ, ਉਸ ਤੋਂ
ਚੀਜ਼ਾਂ
ਆਰਡੀਐਕਸ।
ਬਾਅਦ।
ਦੇਖੋ ਜੀ, ਸਭ ਜਿਹੜੇ ਸਾਡਾ ਉਹ ਕੇਸ ਹੈ, ਉਹਦੇ ਵਿੱਚ ਜਿਹੜੀ ਤਫਤੀਸ਼ ਹੋਈ ਹੈ, ਉਹਦੇ 'ਚ ਕਈ ਗੱਲਾਂ ਸਾਡੇ ਸਾਹਮਣੇ ਆਈਆਂ ਨੇ ਕਿ ਲਿੰਕੇਜਸ ਜਿਹੜੇ ਹੈ ਉਹ ਪ੍ਰੂਵ ਹੋਏ ਨੇ। ਅਕੋਰਡਿੰਗ ਟੂ ਅਸੀਂ ਜੋ ਲਾ ਹੈ, ਅਸੀਂ ਐਕਸ਼ਨ ਲਿਆ ਹੈ, ਕਿਸੇ ਨਾਲ ਕੋਈ ਧੱਕੇ ਦੀ ਕੋਈ ਗੱਲ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਵੀ ਇਹਨਾਂ ਦੇ ਐਸੋਸੀਏਟਸ ਹੈ, ਅਸੀਂ ਉਹਨਾਂ ਦੀ ਵੀ ਪੁੱਛਗਿੱਛ ਕੀਤੀ ਹੈ। ਸਾਡੇ ਨੈਟਵਰਕ ਜਿਹੜਾ ਜੋ ਵੀ ਸਾਨੂੰ ਲਿਸਟ ਪ੍ਰੋਵਾਈਡ ਹੁੰਦੀਆਂ ਨੇ, ਟੈਕਨੀਕਲੀ ਹਿਊਮਨ ਇੰਟ ਦੇ ਨਾਲ ਜੋ ਵੀ ਇਹਨਾਂ ਦੇ ਐਸੋਸੀਏਟਸ ਜਿਨ੍ਹਾਂ ਦੀ ਨਿਸ਼ਾਨਦੇਹੀ ਹੁੰਦੀ ਹੈ, ਅਸੀਂ ਉਹਨਾਂ ਨੂੰ ਬੁਲਾਉਂਦੇ ਆ। ਜਿੱਥੇ ਜਿਹਦਾ ਕੋਈ ਕਸੂਰ ਐਸਟੈਬਲਿਸ਼ ਹੁੰਦਾ ਹੈ, ਅਕੋਰਡਿੰਗਲੀ ਕਾਰਵਾਈ ਵੀ ਹੁੰਦੀ ਹੈ।
ਸਰ, ਹੁਣ ਪਤਾ ਲੱਗਾ ਜੀਵਨ ਫੌਜੀ ਇਸ ਵੇਲੇ ਕਿੱਥੇ ਹੈ?
ਇਹ ਸਾਰੀ ਚੀਜ਼ਾਂ ਚੱਲ ਰਹੀਆਂ ਨੇ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਹਰਵਿੰਦਰ ਦੇ ਖਿਲਾਫ ਤਿੰਨ FIR ਦਰਜ ਹੈ, ਇਹ ਕਿਸ ਐਕਟ ਦੇ ਵਿੱਚ ਆ ਤੇ ਕੋਈ ਜ਼ਮਾਨਤੀ ਵੀ ਆਇਆ ਸੀ ਕਿ ਵਾਂਛਿਤ ਹੀ ਆ ਪਹਿਲੀ ਵਾਰ?
ਦੇਖੋ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਅਜੇ ਇੰਟਰੋਗੇਸ਼ਨ ਚੱਲ ਰਹੀ ਹੈ, ਉਸ ਇੰਟਰੋਗੇਸ਼ਨ 'ਤੇ ਜਿਹੜੇ ਤਿੰਨ ਪਰਚੇ ਦੇ ਖਿਲਾਫ ਜਿਹੜੇ ਆ ਸਾਡੇ ਸਾਹਮਣੇ ਆਏ ਨੇ। ਹਰਵਿੰਦਰ ਦੇ ਖਿਲਾਫ ਜਿਹੜੇ ਹੈ, ਤੁਸੀਂ ਦੇਖੋਗੇ ਦੋ ਪਰਚੇ ਜਿਹੜੇ ਹੈ ਉਹ NDPS ਦੇ ਨਾਲ ਰਿਲੇਟ ਕਰਦੇ ਨੇ, ਇੱਕ ਪਰਚਾ ਜਿਹੜਾ ਹੈ 379 ਬੀ ਦੇ ਨਾਲ ਵੀ ਹੈ। ਸੋ ਬੇਸਿਕਲੀ ਜਿਹੜਾ ਹੈ ਕਿਤੇ ਨਾ ਕਿਤੇ snatching at gun point, ਇਹਨਾਂ ਕ੍ਰਿਮੀਨਲ ਐਕਟਸ ਦੇ ਵਿੱਚ ਇਹ ਇਨਵੋਲਵ ਹੈ। ਉਸ ਤੋਂ ਬਾਅਦ NDPS ਦੀ ਜਿਹੜੀ ਤਸਕਰੀ ਹੈ, ਉਹਦੇ ਵਿੱਚ ਵੀ ਇਨਵੋਲਵ ਰਿਹਾ। ਰੀਸੈਂਟਲੀ ਜਿਹੜੀ ਫੋਰਚੂਨਰ ਗੱਡੀ ਹੈ, ਜਿਹੜੀ ਦਿੱਲੀ ਤੋਂ ਇਹਨਾਂ ਨੇ ਚੋਰੀ ਕੀਤੀ ਹੈ, ਫਰਦਰ ਅੱਗੇ ਉਹ ਟਰਾਂਸਪੋਰਟੇਸ਼ਨ ਵਾਸਤੇ ਯੂਜ਼ ਕੀਤੀ ਹੈ, ਉਹਦੇ ਵਿੱਚ ਵੀ ਇਹ ਚੋਰੀ 'ਚ ਇਨਵੋਲਵ ਰਿਹਾ। ਅਤੇ ਹੁਣ ਜਿਹੜਾ ਹੈ ਨਸ਼ੇ ਦੀ ਅਤੇ ਪਲੱਸ ਜਿਹੜਾ ਹੈ ਆਰਮਸ ਐਮੂਨੀਸ਼ਨ ਦੀ ਜਿਹੜੀ ਤਸਕਰੀ ਹੈ, ਉਹਦੇ 'ਚ ਇਨਵੋਲਵ ਹੋ ਰਿਹਾ।
ਸਰ, ਜੋ ਹਥਿਆਰ ਜੋ ਬਲਵੀਰ ਕੋਲ ਹਥਿਆਰ ਬਰਾਮਦ ਹੋਇਆ, ਇਹ ਪਤਾ ਲੱਗਾ ਕਿਸ ਬਾਰਡਰ ਇਲਾਕੇ ਦੇ ਵਿੱਚ ਕੋਈ ਇਹਨਾਂ ਨੇ ਖੇਪ ਬਰਾਮਦ ਕੀਤੀ ਜੋ ਲੈ ਕੇ ਆਇਆ ਸੀ? ਬਲਵੀਰ ਦਾ ਰਣਜੀਤ ਵੀ ਇਹਨਾਂ ਕੋਈ ਹਥਿਆਰ?
ਦੇਖੋ ਜੀ, ਗੱਲ ਇਹ ਹੈ ਕਿ ਜੋ ਵੀ ਅਕਰੋਸ ਦਾ ਬਾਰਡਰ ਇਹਨਾਂ ਦੇ ਲਿੰਕਸ ਹੈਗੇ ਆ, ਉਹਨਾਂ ਦੇ ਨਾਲ ਇਹ ਲਿੰਕ ਐਸਟੈਬਲਿਸ਼ ਕਰਕੇ ਕਿਸੇ ਪੁਆਇੰਟ 'ਤੇ ਉਹ ਡਰੋਪਿੰਗ ਹੁੰਦੀ ਹੈ। ਉਸ ਡਰੋਪਿੰਗ ਤੋਂ ਬਾਅਦ ਜਦੋਂ ਇਹ ਰਿਟਰੀਵ ਕਰਕੇ ਫਰਦਰ ਅੱਗੇ ਕਿਸੇ ਵੱਲ ਨੂੰ ਜਾਂਦੇ ਆ, ਤਾਂ ਸਾਡੀ police party, because information base ਜਿਹੜਾ ਸਾਡਾ ਆਪਰੇਸ਼ਨ ਸੀ, ਇਹਨਾਂ ਨੂੰ ਫੜਿਆ ਜਾਂਦਾ। ਜਿੱਥੋਂ ਤੱਕ ਇਹ ਕਿੱਥੋਂ ਇਹਨਾਂ ਨੇ ਰਿਟਰੀਵ ਕੀਤੇ ਹੈ, ਫਰਦਰ ਅੱਗੇ ਕਿੱਥੇ ਇਹਨਾਂ ਨੇ ਡਿਲੀਵਰ ਕਰਨੇ ਸੀ, ਉਹ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ। ਅਤੇ ਥੋਰੋਲੀ ਜਿਹੜਾ ਹੈ, ਕਿਉਂਕਿ ਸਾਡੇ ਕੋਲ ਪਿੱਛੇ ਅਸੀਂ ਕਾਫੀ ਮੋਡਿਊਲਸ ਜਿਹੜੇ ਨੇ ਉਹ ਬਸਟ ਕੀਤੇ ਨੇ। ਜਿਵੇਂ ਇਹ ਹੁਣ ਰੀਸੈਂਟਲੀ ਜਿਹੜਾ ਜੀਵਨ ਫੌਜੀ ਦਾ ਇਹ ਐਸੋਸੀਏਟਸ ਸੀਗੇ, ਇਹ ਇਹਨਾਂ ਦਾ ਮੋਡਿਊਲ ਬਸਟ ਹੋਇਆ। ਫਰਦਰ ਇਹਦੇ ਵਿੱਚ ਕੁਝ ਹੋਰ ਕਨਸਾਈਨਮੈਂਟਸ ਜਿਹੜੀਆਂ ਆਈਆਂ ਨੇ, ਉਹਦੇ ਬਾਰੇ ਵੀ ਜਿਹੜੀ ਪੁੱਛਗਿੱਛ ਜਾਰੀ ਹੈ। ਸੋ ਜਿਹੜਾ ਸਾਰੀ ਬਿਗ ਪਿਕਚਰ ਹੈ, ਜਦੋਂ ਇਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੁੰਦੀ ਹੈ, ਇਹਨਾਂ ਦੇ ਐਸੋਸੀਏਟਸ ਜਿਹੜੇ ਹੋਰ ਰਹਿੰਦੇ ਆ ਉਹ ਫੜ ਹੁੰਦੇ, ਇਹ ਸਾਰੀ ਕੰਪਲੀਟ ਹੋਏਗੀ, then we can say ਕਿ ਹਾਂ, ਇਹ ਜਿਹੜਾ ਸਾਰਾ ਦਾ ਸਾਰਾ ਇਹ ਨੈਟਵਰਕ ਕਿੱਥੋਂ ਚੱਲ ਰਿਹਾ ਸੀ ਤੇ ਡਰੋਪਿੰਗਸ ਕਿੱਥੇ ਹੋਈਆਂ।
ਸਰ, ਹੁਣ
ਸਰ, ਇਹਨਾਂ ਨੂੰ ਅਰੈਸਟ ਕਰਨ ਵਾਸਤੇ ਕੋਈ ਪੰਜਾਬ ਆਪਣਾ ਗਵਰਨਮੈਂਟ ਕੁਝ ਕਰ ਰਹੀ ਹੈ ਜੀ ਇਹਨਾਂ ਨੂੰ?
ਜੀ ਬਿਲਕੁਲ ਜੀ, ਜੋ ਨਹੀਂ, FIRs ਹੋਈਆਂ ਨੇ, ਪ੍ਰੋਪਰ ਜਿਹੜਾ ਐਵੀਡੈਂਸ ਜਿਹੜਾ ਹੈ ਉਹ ਔਨ ਫਾਈਲ ਲਿਆਇਆ ਗਿਆ ਹੈ।
ਕਈ ਕੱਲੀਆਂ FIR ਹੀ ਹੋਣਗੀਆਂ ਇਹਨਾਂ ਦੇ ਉੱਤੇ?
ਤੁਸੀਂ ਦੇਖੋ, ਇਹ ਕਈ ਕੇਸਸ ਦੇ ਵਿੱਚ ਜਿਹੜੇ ਵੱਡੇ ਗੈਂਗਸਟਰਸ ਨੇ, ਜਿਨ੍ਹਾਂ ਨੇ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਵੀ ਇਨਵੋਲਵ ਨੇ, ਉਹਨਾਂ ਤੇ ਯੂਆਪਾ ਵਰਗੇ ਵੀ ਜਿਹੜੇ ਹੈਗੇ ਆ ਐਕਟਸ ਲੱਗੇ ਹੋਏ ਨੇ। ਗਵਰਨਮੈਂਟ ਆਫ ਇੰਡੀਆ ਜਿਹੜਾ ਹੈ, ਉਹਨਾਂ ਨੇ ਸਾਡੇ ਤੋਂ ਕਾਫੀ ਵਾਰ ਡਿਟੇਲਸ ਮੰਗੀਆਂ ਨੇ, ਅਸੀਂ ਪ੍ਰੋਵਾਈਡ ਕੀਤੀਆਂ ਨੇ ਤੇ ਹੋਪਫੁਲੀ ਜਿਹੜਾ ਹੈ ਸਾਡਾ ਕੰਮ ਇਨ ਰਾਈਟ ਡਾਇਰੈਕਸ਼ਨ ਹੈ। ਆਰਸੀਐਨ ਵਗੈਰਾ ਇਸ਼ੂ ਹੋਏ ਨੇ ਕਈ ਕੇਸਸ ਦੇ ਵਿੱਚ, ਤੁਸੀਂ ਦੇਖਿਆ ਹੋਏਗਾ, ਕਿਉਂਕਿ ਇਹ ਪ੍ਰੋਸੈਸ ਕਾਫੀ ਲੰਬੀ ਹੋ ਜਾਂਦੀ ਹੈ, ਡਾਕੂਮੈਂਟੇਸ਼ਨ ਬਹੁਤ ਜ਼ਿਆਦਾ ਵੱਡੀ ਹੈਗੀ ਹੈ, ਤਾਂ ਉਹ it will take some time. ਤਾਂ ਜਿਨ੍ਹਾਂ ਦੇ ਵਿੱਚ ਡਾਕੂਮੈਂਟੇਸ਼ਨ ਪੂਰੀ ਹੋਈ ਹੈ, ਉਹਨਾਂ ਦੇ ਵਿੱਚ ਅਸੀਂ ਜਿਹੜੇ ਹੈਗੇ ਆ ਇਹਨਾਂ ਦੀ ਕੇਸ ਫਾਈਲ ਸਣੇ ਡਾਕੂਮੈਂਟਸ ਜਿਹੜੇ ਹੈ ਗਵਰਨਮੈਂਟ ਆਫ ਇੰਡੀਆ ਨੂੰ ਫਾਰਵਰਡ ਕੀਤੇ ਹੈ। ਉਹਨਾਂ ਦੇ ਵਿੱਚ ਅੱਗੇ ਜਿਹੜਾ ਹੈ ਡਿਸੀਜਨ ਉਹਨਾਂ ਵੱਲੋਂ ਲਿਆ ਜਾਣਾ ਹੈ। ਹਾਲਾਂਕਿ ਕਈ ਕੇਸਸ ਦੇ ਵਿੱਚ ਜਿੱਥੇ ਜਿੱਥੇ ਇਹ ਬੈਠੇ ਨੇ, ਉਹਨਾਂ ਗਵਰਨਮੈਂਟਸ ਦੇ ਨਾਲ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਹੈ ਕਮਿਊਨੀਕੇਸ਼ਨ ਚੱਲ ਰਿਹਾ ਹੈ। ਕਈ ਕੇਸਸ ਦੇ ਵਿੱਚ ਉਹ ਐਡਵਾਂਸ ਲੈਵਲ ਤੇ ਵੀ ਹੈ। ਫਰਦਰ ਕਿਉਂਕਿ ਜਿਵੇਂ ਯੂਐਸ ਦੇ ਵਿੱਚ ਗਵਰਨਮੈਂਟ ਚੇਂਜ ਹੋਈ ਹੈ ਤਾਂ ਜਾਂ ਹੋਰ ਹੈ, ਤਾਂ ਉਹ ਜਿਹੜੀ ਸਾਰੀ ਚੀਜ਼ਾਂ ਹੈ, ਕਿਵੇਂ ਪੋਲੀਟੀਕਲ ਸਿਨੈਰੀਓ ਹੈ, ਉਹ ਸਾਰਾ ਜਿਹੜਾ ਅੱਗੇ ਫਰਦਰ ਡਿਸੀਜਨ ਜਿਹੜੇ ਲੈਣੇ ਹੈ ਉਹ ਲਏ ਜਾਣਗੇ।
ਠੀਕ।
ਓਕੇ।